ਸਤਿ ਸ਼੍ਰੀ ਅਕਾਲ ਜੀ, ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਲਗਾਤਾਰ ਸਨਾਤਨ ਕ੍ਰਾਂਤੀ ਦਲ ਪੂਰੀ ਤਰ੍ਹਾਂ ਜਿਹੜਾ ਆ ਸਕ੍ਰਿय ਆ ਕਿ ਇਸ ਚੀਜ਼ ਦੇ ਲਈ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਸਨਾਤਨ ਕ੍ਰਾਂਤੀ ਦਲ ਨੇ ਇੱਕ ਕਸਮ ਖਾ ਰੱਖੀ ਹੈ ਕਿ ਜਲਦ ਹੀ ਪ੍ਰਵਾਸੀਆਂ ਦੀਆਂ ਜਿਹੜੀਆਂ ਨੇ ਉਹ ਸ਼ਨਾਖਤਾਂ ਹੋਣਗੀਆਂ ਤੇ ਪ੍ਰਵਾਸੀਆਂ ਦੀ ਸ਼ਨਾਖਤ ਕਰਕੇ ਸਹੀ ਪ੍ਰਵਾਸੀਆਂ ਨੂੰ ਇੱਥੇ ਰੱਖਿਆ ਜਾਵੇਗਾ ਤੇ ਦੂਜੇ ਪ੍ਰਵਾਸੀਆਂ ਨੂੰ ਜਿਹੜਾ ਆ ਜਲਦ ਦੇ ਨਾਲ ਗੁਰਦਾਸਪੁਰ ਦੇ ਵਿੱਚੋਂ ਚਲਦਾ ਬਣਨਾ ਕਰ ਦਿੱਤਾ ਜਾਵੇਗਾ। ਇਸੇ ਚੀਜ਼ ਨੂੰ ਲੈ ਕੇ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਆ ਸਨਾਤਨ ਕ੍ਰਾਂਤੀ ਦਲ ਜਿਹੜਾ ਆ ਇਸ ਲੜਾਈ ਨੂੰ ਲੜਦਾ ਨਜ਼ਰ ਆ ਰਿਹਾ, ਪਰ ਕਿਤੇ ਨਾ ਕਿਤੇ ਜਾ ਕੇ ਇਸ ਚੀਜ਼ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਅਜੇ ਤੱਕ ਨਹੀਂ ਹੋਈ। ਉੱਥੇ ਹੀ ਇਹ ਹਰਵਿੰਦਰ ਸਿੰਘ ਸੋਨੀ, ਜੋ ਕਿ ਸ਼ਿਵ ਸੈਨਾ ਬਾਲ ਠਾਕਰੇ ਦੇ ਪ੍ਰਧਾਨ ਗੁਰਦਾਸਪੁਰ ਤੋਂ, ਉਹਨਾਂ ਨੇ ਕਿਹਾ ਕਿ ਅਸੀਂ ਲਗਾਤਾਰ ਜਿਹੜਾ ਆ ਇਸ ਚੀਜ਼ ਨੂੰ ਜਿਹੜਾ ਆ ਪਹਿਲ ਦੇਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਗੁਰਦਾਸਪੁਰ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਰਹਿ ਰਹੇ ਨੇ ਉਹਨਾਂ ਦੀ ਸ਼ਨਾਖਤ ਟਾਈਮ ਦੇ ਨਾਲ ਹੋ ਜਾਵੇ, ਪੂਰੀ ਤਰ੍ਹਾਂ ਹੋਣੀ ਚਾਹੀਦੀ ਤੇ ਸਹੀ ਤਰੀਕੇ ਨਾਲ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਕਾਗਜ਼ੀ ਪੱਤਰੀ ਸ਼ਨਾਖਤ ਕਰ ਦਿੱਤੀ ਜਾਵੇ ਤਾਂ ਘਰਾਂ ਦੇ ਵਿੱਚ ਜਿਹੜਾ ਆ ਉਹ ਜਾ ਕੇ ਉਹਨਾਂ ਦੀ ਛਾਣਬੀਣ ਨਾ ਕੀਤੀ ਜਾਵੇ। ਗਲਤ ਤਰੀਕੇ ਦੇ ਨਾਲ ਕੀਤੀ ਗਈ ਸ਼ਨਾਖਤ ਆਉਣ ਵਾਲੇ ਸਮੇਂ 'ਚ ਸਾਨੂੰ ਜਿਹੜਾ ਆ ਨੁਕਸਾਨ ਦੇ ਸਕਦੀ ਹੈ। ਨਾਲ ਦੀ ਨਾਲ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਲਗਾਤਾਰ ਜਿਹੜਾ ਆ ਇਹ ਪ੍ਰਣ ਕੀਤਾ ਹੋਇਆ ਕਿ ਜਲਦ ਅਸੀਂ ਜਿਹੜਾ ਆ ਪ੍ਰਵਾਸੀਆਂ ਦੀ ਸ਼ਨਾਖਤ ਕਰਾਵਾਂਗੇ। ਇਸੇ ਚੀਜ਼ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ADC Gurdaspur ਨੂੰ ਵੀ ਮਿਲਿਆ ਗਿਆ ਤੇ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਤਾਂ ਕਿ ਜਿਹੜਾ ਆ ਪ੍ਰਵਾਸੀਆਂ ਦੀ ਜਲਦ ਦੇ ਨਾਲ ਗੁਰਦਾਸਪੁਰ ਦੇ ਵਿੱਚ ਸ਼ਨਾਖਤ ਹੋ ਸਕੇ ਤੇ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਟਰੇਸ ਕੀਤਾ ਜਾ ਸਕੇ ਤੇ ਕਿਹੜੇ ਪ੍ਰਵਾਸੀ ਸਹੀ ਤਰੀਕੇ ਦੇ ਨਾਲ ਗੁਰਦਾਸਪੁਰ ਦੇ ਵਿੱਚ ਵਿਚਰਦੇ ਪਏ ਨੇ ਤੇ ਰਹਿੰਦੇ ਪਏ ਨੇ, ਉਹਨਾਂ ਦੀ ਸ਼ਨਾਖਤ ਜਲਦੀ ਕੀਤੀ ਜਾਵੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਆਓ ਸੁਣਦੇ ਹਾਂ ਕਿ ਸੋਨੀ ਸਾਹਿਬ ਨੇ ਕੀ ਕਿਹਾ।
ਜੈ ਭੋਲੇਨਾਥ। ਅੱਜ ਸਾਡੇ ਸਨਾਤਨ ਕ੍ਰਾਂਤੀ ਦਲ ਦਾ ਜੋ ਸ਼ਿਸ਼ਟ ਮੰਡਲ ਹੈ, ਉਹ ADC ਜਿਹੜੇ ਹਰਜਿੰਦਰ ਸਿੰਘ ਬੇਦੀ ਨੇ ਗੁਰਦਾਸਪੁਰ ਤੋਂ, ਉਹਨਾਂ ਨੂੰ ਮਿਲ ਕੇ ਆਇਆ ਹੈ ਔਰ ਇੱਕ ਕੁਝ ਮੰਗਾਂ ਜਿਹੜੀਆਂ ਸਾਡੇ ਸ਼ਹਿਰ ਨੂੰ ਬਿਹਤਰੀ ਵਾਸਤੇ, ਜੋ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਕਾਫੀ ਸਮੇਂ ਤੋਂ, ਕੁਝ ਪ੍ਰਵਾਸੀਆਂ ਨੂੰ ਲੈ ਕੇ, ਕੁਝ ਨਜਾਇਜ਼ ਕਬਜ਼ਿਆਂ ਨੂੰ ਲੈ ਕੇ, ਕੁਝ ਟਰਾਂਸਪੋਰਟੇਸ਼ਨ ਨੂੰ ਲੈ ਲੈ ਕੇ, ਕੁਝ ਜਿਹੜੇ ਰਸਤੇ ਦੇ ਵਿੱਚ ਜੋ ਆਉਣ ਜਾਣ 'ਚ ਤਕਲੀਫ ਹੁੰਦੀ ਪਈ ਹੈ ਉਹਨਾਂ ਨੂੰ ਲੈ ਕੇ, ਕੁਝ ਮਿਲਾਵਟਖੋਰੀ ਨੂੰ ਲੈ ਕੇ, ਇਹ ਸਾਰੀਆਂ ਮੰਗਾਂ ਨੂੰ ਅੱਜ ਇੱਕ ਇੱਕ ਬੰਚ ਦੇ ਵਿੱਚ ਅਸੀਂ ਲੈ ਕੇ ਉਹਨਾਂ ਕੋਲ ਗਏ ਸੀਗੇ ਔਰ ਉਹਨਾਂ ਨੂੰ ਨਿਵੇਦਨ ਕੀਤਾ ਕਿ ਸਾਡੀਆਂ ਮੰਗਾਂ ਜਿਹੜੀਆਂ ਇਹ ਸ਼ੀਘਰ ਤੋਂ ਸ਼ੀਘਰ ਸਾਡੀ ਮੰਨ ਕੇ ਪੂਰੀਆਂ ਕੀਤੀ ਜਾਣ। ਬਹੁਤ ਹੀ ਘੱਟ ਸਮੇਂ ਦੇ ਵਿੱਚ ਮੈਂ ਤੁਹਾਨੂੰ ਜਲਦੀ ਜਲਦੀ ਦੱਸ ਦਿੰਦਾ ਕਿ ਅ- ਅੱਜ ਸਾਡੀਆਂ ਮੰਗਾਂ ਕੀ ਸੀਗੀਆਂ। ਪਹਿਲੀ ਤਾਂ ਸਾਡੀ ਮੰਗ ਸੀਗੀ ਜਿਹੜੀ ਸਾਡੇ ਸਨਾਤਨ ਧਰਮ ਦੇ ਸਭ ਤੋਂ ਵੱਡੇ ਤਿਉਹਾਰ ਜੋ ਮਨਾਏ ਜਾਂਦੇ ਨੇ, ਉਹਨਾਂ ਤੇ ਛੁੱਟੀ ਦਾ, ਸਰਕਾਰੀ ਛੁੱਟੀ ਦਾ ਐਲਾਨ ਹੋਣਾ ਚਾਹੀਦਾ। ਔਰ ਉਹਦੇ ਵਿੱਚ ਹੀ ਇੱਕ ਸਾਡਾ ਅ, ਹਨੂੰਮਾਨ ਜ- ਅ, ਜੋ ਮਹਾ- ਜਨਮ ਮਹੋਤਸਵ ਹੈ, ਉਹ ਬਾਰਾਂ ਤਰੀਕ ਨੂੰ ਆ ਰਿਹਾ ਹੈ ਤੇ ਇਸ ਲਈ ਉਹਨਾਂ ਤੋਂ ਮੰਗ ਕੀਤੀ ਗਈ ਕਿ ਜ਼ਿਲ੍ਹੇ ਦੇ ਵਿੱਚ ਜਿਹੜਾ ਉਹ ਦਿਨ ਛੁੱਟੀ ਐਲਾਨ ਕੀਤੀ ਜਾਵੇ ਤਾਂ ਕਿ ਜਿਹੜੇ ਸਾਡੇ ਸਨਾਤਨੀ ਨੇ ਉਹ ਆਪਣੇ ਮੰਦਰਾਂ ਦੇ ਵਿੱਚ ਜਾ ਕੇ ਜਾਂ ਜਿਸ ਤਰ੍ਹਾਂ ਵੀ ਆਪਣੇ ਭਗਤੀ ਭਾਵ ਦੇ ਨਾਲ ਜੋ ਵੀ ਆਪਣੇ ਇਸ਼ਟ ਨੂੰ ਉਹਨਾਂ ਨੂੰ ਮਨਾਉਣਾ ਚਾਹੁੰਦੇ ਜਾਂ ਉਹਨਾਂ ਨੂੰ ਸ਼ਰਧਾ ਸੁਮਨ ਅਰਪ ਅ, ਅਰਪਿਤ ਕਰਨਾ ਚਾਹੁੰਦੇ ਨੇ, ਉਹ ਕਰ ਸਕਣ। ਤਾਂ ਸੋ ਇਹ ਇੱਕ ਸਾਡੀ ਪਹਿਲੀ ਮੰਗ ਸੀਗੀ। ਇਸ ਤੋਂ ਇਲਾਵਾ ਅਸੀਂ ਮੰਗ ਕੀਤੀ ਹੈ ਕਿ ਬਾਜ਼ਾਰਾਂ ਦੇ ਵਿੱਚ ਜਿਹੜੀ ਰੇਹੜੀ ਫੜੀਆਂ ਵਾ, ਜਿਹੜਾ ਦੀ ਅ, ਨਗਰ ਪਾਲਿਕਾ ਦੇ ਵਿੱਚ ਪੰਜੀਕਰਨ ਨਹੀਂ ਜਿਨ੍ਹਾਂ ਦਾ ਹੈਗਾ, ਉਹਨਾਂ ਨੂੰ ਇਮੀਡੀਏਟਲੀ ਹਟਾਇਆ ਜਾਵੇ, ਕਿਉਂਕਿ ਉਹਨਾਂ ਦੀ ਆੜ ਦੇ ਵਿੱਚ ਬਹੁਤ ਸੇ ਅ, ਜਿਹੜੇ ਗੈਰ ਅਪਰਾਧਿਕ ਛਵੀ ਵਾਲੇ ਲੋਕ ਨੇ, ਉਹ ਜਿਹੜੇ ਇੱਥੇ ਆ ਕੇ ਸੈਟਲ ਹੋ ਰਹੇ ਨੇ, ਦੇਖ ਰਹੇ ਆ ਕਿ ਅਸੀਂ ਆਉਂਦੇ ਜਾਂਦੇ ਲੋਕਾਂ ਤੇ ਉਹ ਨਿਗਰਾਨੀ ਕਰ ਰਹੇ ਨੇ ਤੇ ਸਾਡੀਆਂ ਧੀਆਂ ਭੈਣਾਂ ਵੀ ਸੁਰੱਖਿਅਤ ਨਹੀਂ ਮਹਿਸੂਸ ਕਰਦੇ ਅਸੀਂ। ਤੇ ਸੋ ਅਸੀਂ ਉਹਨਾਂ ਨੂੰ ਕਿਹਾ ਕਿ ਜਿਨ੍ਹਾਂ ਦੀ ਪੰਜੀਕਰਨ ਨਹੀਂ ਜਿਨ੍ਹਾਂ ਦਾ ਹੋਇਆ, ਜਿਨ੍ਹਾਂ ਨੂੰ ਉਹਨਾਂ ਰਜਿਸਟ੍ਰੇਸ਼ਨ ਨਹੀਂ ਕੀਤੀ ਹੋਈ, ਉਹਨਾਂ ਨੂੰ ਇਮੀਡੀਏਟਲੀ ਹਟਾਇਆ ਜਾਵੇ। ਤਾਂ ਇਸੇ ਨਾਲ ਹੀ ਅਸੀਂ ਇਹ ਵੀ ਕਿਹਾ ਵਾ ਕਿ ਉਹਨਾਂ ਨੂੰ ਇੱਕ ਜਿਹੜੇ ਬੰਦੇ ਨਹੀਂ ਹਜੇ ਰਜਿਸਟਰਡ ਹੋਏ ਨੇ, ਉਹਨਾਂ ਨੂੰ ਰਜਿਸਟ੍ਰੇਸ਼ਨ ਨੰਬਰ ਇਸ਼ੂ ਕਰਨ ਬਕਾਇਦਾ ਵੈਰੀਫਿਕੇਸ਼ਨ ਕਰਕੇ, ਔਰ ਉਸ ਦੇ ਨਾਲ ਹੀ ਉਹਨਾਂ ਨੂੰ I card we issue ਕਰਨ, ਤੇ ਉਹ ਜਿਹੜੇ ਰਜਿਸਟ੍ਰੇਸ਼ਨ ਪ੍ਰਮਾਣ ਪੱਤਰ ਦੇਣਗੇ, ਉਹ ਉਹ ਉਹਨਾਂ ਦੀ ਰੇਹੜੀਆਂ ਦੇ ਉੱਪਰ, ਉਹ ਫੜੀਆਂ ਦੇ ਉੱਪਰ ਉਹ ਸਥਾਪਿਤ ਹੋਣੇ ਚਾਹੀਦੇ ਆ, ਦਿਖਣੇ ਚਾਹੀਦੇ ਆ ਕੀ ਨਾਮ ਹੈ ਔਰ ਕੀ ਇਹਨਾਂ ਨੂੰ ਰਜਿਸਟ੍ਰੇਸ਼ਨ ਨੰਬਰ ਮਿਲਿਆ। ਇਹ ਚੀਜ਼ ਬੜੀ ਇੰਪੋਰਟੈਂਟ ਹੈ। ਇਸ ਤੋਂ ਇਲਾਵਾ ਅਸੀਂ ਕਿਹਾ ਸੀਗਾ ਕਿ ਜਿਹੜੇ ਸਾਡੇ ਅ, ਜਿਹੜੇ ਕਿਰਾਏਦਾਰ ਨਹੀਂ ਅ, ਆਪਣੇ ਜਿਹੜੇ ਕਿਰਾਏਦਾਰ ਨੇ, ਅ, ਮਕਾਨ ਦੇ ਮਾਲਕ ਜਾਂ ਦੁਕਾਨ ਦੇ ਮਾਲਕ ਨੇ, ਆਪਣੇ ਕਿਰਾਏਦਾਰੀ ਦਾ ਜਾਣਕਾਰੀ ਜਿਹੜੇ ਨਹੀਂ ਦਿੰਦੇ, ਉਹਨਾਂ ਤੇ ਇਮੀਡੀਏਟਲੀ ਹੁਣ ਕਾਰਵਾਈ ਕਰਨੀ ਸ਼ੁਰੂ ਕਰੋ, ਤਾਂ ਕਿ ਕਾਫੀ ਸਮੇਂ ਹੋ ਗਿਆ ਉਹਨਾਂ ਨੂੰ ਸਮੇਂ ਦਿੱਤੇ ਹੋਏ ਕਿ ਤੁਸੀਂ ਆਪਣੀ ਜਿਹੜੇ ਵੀ ਕਿਰਾਏਦਾਰ ਤੁਹਾਡੇ ਘਰ ਨੇ, ਉਹਨਾਂ ਦੀ ਜਾਣਕਾਰੀ ਉਪਲਬਧ ਕਰਾਓ, ਲੇਕਿਨ ਬੜੇ ਸਮੇਂ ਤੋਂ ਬੜੇ ਲੋਕਾਂ ਨੇ ਨਹੀਂ ਕਰਵਾਈ। ਤੇ ਜਿਹੜਾ ਨੇ ਹੁਣ ਰਹਿ ਗਏ ਨੇ, ਜਿਹਨਾਂ ਨੇ ਜ਼ਿੰਮੇਵਾਰੀ ਨਾਲ ਕਰਵਾਇਆ, ਉਹਨਾਂ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਹੈ। ਜਿਹਨਾਂ ਨੇ ਨਹੀਂ ਕਰਵਾਇਆ, ਉਹਨਾਂ ਤੇ ਇਮੀਡੀਏਟਲੀ ਐਫ ਆਈ ਆਰ ਹੋਣੀ ਚਾਹੀਦੀ ਹੈ ਔਰ ਬੜੀ ਜਲਦੀ ਇਹ ਕੰਮ ਸ਼ੁਰੂ ਹੋ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਅਸੀਂ ਮੰਗ ਕੀਤੀ ਹੈ ਕਿ ਸਾਡੇ ਅ, ਬਾਜ਼ਾਰ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤੇ ਦੇਖਦੇ ਹਾਂ ਕਿ ਬੜੇ ਦੁਕਾਨਦਾਰਾਂ ਨੇ ਆਪਣੀ ਦੁਕਾਨਾਂ ਦੇ ਅੱਗੇ ਫੜੀਆਂ ਲਵਾਈਆਂ ਹੋਈਆਂ, ਆਪਣੀ ਦੁਕਾਨਾਂ ਦੇ ਅੱਗੇ ਰੇਹੜੀਆਂ ਲਵਾਈਆਂ ਹੋਈਆਂ, ਆਪਣੀ ਦੁਕਾਨਾਂ ਦੇ ਉੱਪਰ ਕਈ ਫੂਡ ਸਟਾਲ ਲਗਾਏ ਹੋਏ ਨੇ। ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਐਨਕਰੋਚ ਨਜਾਇਜ਼ ਐਨਕਰੋਚਮੈਂਟ ਕੀਤੀ ਹੋਈ ਹੈ, ਔਰ ਬਿਲੀਵ ਕਰੋ ਕਿ ਉਹ ਦੁਕਾਨਦਾਰ ਉਹਨਾਂ ਕੋਲੋਂ ਚਾਰਜ ਕਰਦੇ ਨੇ, ਸਰਕਾਰੀ ਜਗ੍ਹਾ ਦਾ ਚਾਰਜ ਉਹ ਕਰਦੇ ਨੇ। ਇਸ ਲਈ ਉਹਨਾਂ ਦੇ ਉੱਪਰ ਨਕੇਲ ਕੱਸੀ ਜਾਵੇ। ਔਰ ਇਹਦਾ ਵ- ਸਭ ਤੋਂ ਵਧੀਆ ਤਰੀਕਾ ਜਿਹੜਾ ਤੁਹਾਨੂੰ ਅਸੀਂ ਸਨਾਤਨ ਕ੍ਰਾਂਤੀ ਵੱਲੋਂ ਜਿਹੜਾ ਦੱਸਿਆ ਗਿਆ ਉਹਨਾਂ ਨੂੰ, ਉਹ ਇਹ ਦੱਸਿਆ ਗਿਆ ਕਿ ਇੱਕ- ਇੱਕ ਯੈਲੋ ਲਾਈਨ ਜਿਹੜੀ ਹੈ ਉਹ ਕਾਫੀ ਸਮੇਂ ਤੋਂ ਲੱਗੀ ਹੈ। ਉਹ ਯੈਲੋ ਲਾਈਨ ਇਸ ਲਈ ਲਗਾਈ ਜਾਂਦੀ ਹੈ ਕਿ ਕੋਈ ਵੀ ਵਿਅਕਤੀ ਜੋ ਆਉਂਦਾ ਹੈ, ਜਿਹਦੇ ਕੋਲ ਸਕੂਟਰ, ਮੋਟਰਸਾਈਕਲ ਸਮਥਿੰਗ ਇਹੋ ਜਿਹਾ ਹੈ, ਪਾਰਕਿੰਗ ਵਾਸਤੇ ਉਹ ਜਿਹੜੀ ਲਾਈਨ ਲਗਾਈ ਜਾਂਦੀ ਹੈ। ਲੇਕਿਨ ਅਸੀਂ ਨਾਲ ਹੀ ਉਹ ਸੁਜੈਸਟ ਕੀਤਾ ਉਹਨਾਂ ਨੂੰ ਕਿ ਇਸ ਦੇ ਨਾਲ ਹੀ ਇੱਕ ਰੈੱਡ ਲਾਈਨ ਉਹ ਵੀ ਜਲਦੀ ਤੋਂ ਜਲਦੀ ਲਗਾਈ ਜਾਵੇ, ਉਹ ਦੁਕਾਨਾਂ ਦੀ ਹੱਦ ਅ, ਮੁਕੱਰਰ ਕਰਨ ਵਾਸਤੇ ਕਿ ਇਹ ਜਿਹੜਾ ਰੈੱਡ ਲਾਈਨ ਹੈਗੀ ਹੈ, ਇਸ ਤੋਂ ਅੱਗੇ ਕੋਈ ਵੀ ਦੁਕਾਨਦਾਰ ਆਪਣਾ ਸਮਾਨ ਨਹੀਂ ਲਗਾਏਗਾ, ਚਾਹੇ ਉਹ ਫੜੀ ਲਗਵਾਉਂਦੇ ਨੇ, ਚਾਹੇ ਉਹ ਰੇਹੜੀ ਲਗਵਾਉਂਦੇ ਨੇ, ਆਪਣੀ ਦੁਕਾਨ ਦੇ ਅੰਦਰ ਲਵਾ ਲੈਣ, ਸੌ ਵਾਰੀ ਲਗਵਾ ਲੈਣ, ਲੇਕਿਨ ਸੜਕ ਦੇ ਉੱਪਰ ਨਹੀਂ ਲਗਾ, ਜਿਹਦੇ ਨਾਲ ਸਾਡਾ ਜਿਹੜਾ ਆਉਣ ਜਾਣ ਦਾ ਜਿਹੜਾ ਰਸਤਾ ਉਹ ਖੁੱਲ੍ਹਾ ਹੋਏਗਾ ਔਰ ਬਾਜ਼ਾਰਾਂ ਦੇ ਵਿੱਚ ਜਿਹੜੀ ਹੈ ਰੌਣਕ ਵੀ ਵਧੇਗੀ ਔਰ ਲੋਕ ਆਉਣਾ ਜਾਣਾ ਵੀ ਪਸੰਦ ਕਰਨਗੇ। ਇਸ ਲਈ ਜਲਦੀ ਤੋਂ ਜਲਦੀ ਇਮੀਡੀਏਟਲੀ ਇਹ ਜਿਹੜੀ ਕੀਤੀ ਜਾਵੇ। ਇਸ ਤੋਂ ਇਲਾਵਾ ਜੋ ਦੁਕਾਨਦਾਰਾਂ ਦੇ ਅਸੀਂ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਉਹਨਾਂ ਦੇ ਪਿੱਛੇ ਪਏ ਹੋਏ ਹੈਗੇ, ਜਿਹੜਾ ਨੇ ਆਪਣੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਕਿਰਾਏ ਤੇ ਦਿੱਤੀਆਂ ਹੋਈਆਂ ਅਪਰਵਾਸੀ ਲੋਕਾਂ ਨੂੰ ਬਿਨਾਂ ਕਿਸੇ ਸ਼ਨਾਖਤ ਤੋਂ। ਔਰ ਇਹਦਾ ਸਭ ਤੋਂ ਵੱਡਾ ਇੱਕ ਰੂਲ ਹੈਗਾ ਵਾ ਕਿ ਉਹ ਜਿਹੜੇ ਪ੍ਰਾਪਰਟੀ ਟੈਕਸ ਭਰਦੇ ਨੇ, ਉਹਦੇ ਵਿੱਚ ਮੈਂਸ਼ਨ ਕਰਨਾ ਹੁੰਦਾ ਕਿ ਮੇਰਾ ਇਹ ਜਿਹੜੀ ਪ੍ਰਾਪਰਟੀ ਹੈ, ਇੱਥੇ ਕਿਰਾਏਦਾਰ ਰਹਿ ਰਿਹਾ ਔਰ ਮੈਂ ਉਸ ਤੋਂ ਕਿੰਨਾ ਕਿਰਾਇਆ ਵਸੂਲ ਕਰ ਰਿਹਾ।
ਲੇਕਿਨ ਜ਼ਿਆਦਾਤਰ ਦੇਖਦੇ ਹਾਂ ਕਿ ਨਗਰ ਪਾਲਿਕਾ ਦੀ ਢਲਾਈ ਦੇ ਕਰਕੇ ਕੋਈ ਵੀ ਇਹੋ ਜਿਹਾ ਉੱਥੇ ਇੰਟੀਮੇਟ ਨਹੀਂ ਕਰਦਾ। ਤਾਂ ਸੋ ਅੱਜ ਮੰਗ ਕੀਤੀ ਹੈ ਇਹ ਸਖਤੀ ਦੇ ਨਾਲ ਇਸ ਚੀਜ਼ ਦਾ ਪਾਲਣ ਕੀਤਾ ਜਾਵੇ। ਸਾਰਿਆਂ ਤੋਂ ਸਭ ਫਸਟ ਆਫ ਆਲ ਤੇ ਉਹਨਾਂ ਕੋਲੋਂ ਪ੍ਰੋਪਰਟੀ ਟੈਕਸ ਜਿਹੜੇ ਆ ਉਹ ਪ੍ਰੋਪਰ ਉਹਨਾਂ ਕੋਲ ਲਏ ਜਾਣ। ਹੋਰ ਕਿਸੇ ਦਾ ਚਲੋ ਅਸੀਂ ਨਹੀਂ ਹੱਥ ਅ, ਜੋ, ਅ, ਕੀ ਮਤਲਬ ਕਿ ਕਹਿੰਦੇ ਕਿਸੇ ਵੱਲੋਂ, ਲੇਕਿਨ ਇਹਨਾਂ ਲੋਕਾਂ ਨੂੰ, ਕਿਉਂਕਿ ਇਹਨਾਂ ਲੋਕਾਂ ਨੂੰ ਮੈਂ ਕਹਿ ਸਕਦਾ ਕਿ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਹੈ, ਆਪਣੀ ਜ਼ਿੰਮੇਵਾਰੀ ਸਮਝ ਕੇ ਉਹਨਾਂ ਨੇ ਕਦੀ ਵੀ ਸ਼ਨਾਖਤ ਨਹੀਂ ਕਰਵਾਈ। ਇਸ ਲਈ ਇਹਨਾਂ ਲੋਕਾਂ ਦੇ ਪ੍ਰੋਪਰ ਤਰੀਕੇ ਨਾਲ ਧਿਆਨ ਦੇ ਕੇ ਪੂਰੀ ਇਹਨਾਂ ਤੇ ਨਿਗਾਹ ਰੱਖ ਕੇ ਇਹਨਾਂ ਦੇ ਜਿਹੜੇ ਪ੍ਰੋਪਰਟੀ ਟੈਕਸ ਉਹ ਭਰਵਾਏ ਜਾਣ ਔਰ ਉਹ 'ਚ ਮੈਂਸ਼ਨ ਕਰਵਾਇਆ ਜਾਵੇ ਕਿ ਇਹ ਪ੍ਰੋਪਰਟੀ ਸਾਡੀ ਅਸੀਂ ਕਿਰਾਏ 'ਤੇ ਦਿੱਤੀ ਹੋਈ ਹੈ ਔਰ ਇੰਨਾ ਅਸੀਂ ਕਿਰਾਇਆ ਵਸੂਲ ਕਰ ਰਹੇ ਹਾਂ। ਜਿਹਦੇ ਨਾਲ ਇੱਕ ਫਾਇਦਾ ਇਹ ਹੋ ਜਾਏਗਾ ਕਿ ਜਿਹੜੇ ਉਹ ਜਿਹੜੇ ਕਿਰਾਏਦਾਰ ਜਿਹਨਾਂ ਕੋਲ ਕਿਰਾਇਆ ਲੈਂਦੇ ਨੇ, ਜਿੰਨਾ ਜਿੰਨਾ ਕਿਰਾਇਆ ਲੈਂਦੇ, ਦੇਖੋ ਘੱਟ ਕਿਰਾਇਆ ਉੱਥੇ ਸ਼ੋਅ ਕਰਨਗੇ ਤੇ ਜਿਹੜੇ ਉਹ ਕਿਰਾਏਦਾਰ ਆਏ ਨੇ ਉਹ ਕੱਲ੍ਹ ਨੂੰ ਉਹਨਾਂ ਕਿਰਾਇਆ ਦੇਣਾ ਸ਼ੁਰੂ ਕਰ ਦੇਣਗੇ, ਕਿਉਂਕਿ ਐਡਮਿਟ ਕਰ ਗਏ ਨੇ ਉਹ। ਕੱਲ੍ਹ ਨੂੰ ਉਹਨਾਂ ਨੂੰ ਖਾਲੀ ਕਰਾਉਣਾ ਇਹਨਾਂ ਲਈ ਔਖਾ ਹੋ ਜਾਏਗਾ। ਜੇ ਮੰਨ ਲਓ ਕਿ ਇੱਕ ਲੱਖ ਰੁਪਇਆ ਲੈਂਦੇ ਨੇ ਔਰ ਉਹ ਪ੍ਰੋਪਰਟੀ ਟੈਕਸ ਭਰਨ ਵੇਲੇ ਨੇ ਕਹਿ ਦਿੱਤਾ ਕਿ ਵੀਹ ਹਜ਼ਾਰ ਰੁਪਇਆ ਲੈਂਦੇ ਪਏ ਅਸੀਂ, ਤੇ ਫਿਰ ਉਹ ਜਿਹੜੇ ਜਿਹੜੇ ਕਿਰਾਏਦਾਰ ਨੇ ਅੱਜ ਨਹੀਂ ਤੇ ਕੱਲ੍ਹ ਉਹਨਾਂ ਨੂੰ ਵੀਹ ਹਜ਼ਾਰ ਰੁਪਇਆ ਕਿਰਾਇਆ ਦੇਣਾ ਸ਼ੁਰੂ ਕਰ ਦੇਣਗੇ, ਕਿਉਂਕਿ ਉਹਨਾਂ ਨੇ ਐਡਮਿਟ ਕੀਤਾ ਕਿ ਵੀਹ ਹਜ਼ਾਰ ਕਿਰਾਇਆ ਲੈ ਰਹੇ ਆ, ਚਾਹੇ ਉਹ ਕੋਰਟ 'ਚ ਚਲੇ ਜਾਣ ਉਸ ਚੀਜ਼ ਦਾ ਹੱਲ ਕੋਈ ਨਹੀਂ ਨਿਕਲਣਾ। ਇੱਕ ਬੜਾ ਵਧੀਆ ਤਰੀਕਾ ਹੈਗਾ ਵਾ ਇਹਨਾਂ ਨੂੰ ਨਕੇਲ ਪਾਉਣ ਵਾਸਤੇ। ਤੇ ਜੇ ਇਹ ਕਹਿਣਗੇ ਲੱਖ ਰੁਪਇਆ ਤੇ ਫਿਰ ਇਨਕਮ ਟੈਕਸ, ਫਿਰ ਅੰਡਰਸਟੂਡ ਹੈ ਕਿ ਉੱਥੇ ਇਨਕਮ ਟੈਕਸ ਦਾ ਜੋ ਨਿਯਮ ਹੈ ਉਹ ਲਾਗੂ ਹੋਏਗਾ, ਸੇਲ ਟੈਕਸ ਦਾ ਨਿਯਮ ਲਾਗੂ ਹੋਏਗਾ, ਜੀ ਐਸ ਟੀ ਵਗੈਰਾ ਜੋ ਵੀ ਜੋ ਵੀ ਉਹ ਪ੍ਰੋਪਰ ਜੋ ਟੈਕਸੇਸ਼ਨ ਡਿਪਾਰਟਮੈਂਟ ਉਹਨੂੰ ਨਿਰਧਾਰਿਤ ਕੀਤਾ ਗਿਆ ਉਹ ਹੋਇਆ ਪਿਆ ਵਾ, ਠੀਕ ਹੈ। ਇਸ ਤੋਂ ਇਲਾਵਾ ਕੁਝ ਲੋਕ ਜਿਹੜੇ ਆ, ਅਸੀਂ ਇਹ ਮੰਗ ਕੀਤੀ ਹੈ ਕਿ ਕੁਝ ਲੋਕ ਜਿਹੜੇ ਉਹ ਜਿਹੜੇ ਇਹੋ ਜਿਹੇ ਟੈਕਸ ਨੂੰ ਬਚਾਉਣ ਵਾਲੇ, ਚੋਰੀ ਕਰਨ ਵਾਲੇ ਆ, ਉਹਨਾਂ ਨੂੰ ਬਚਾਉਣ ਵਾਸਤੇ ਬੜੇ ਟਾਊਟ ਦੀ ਤਰ੍ਹਾਂ ਇੱਕ ਬੜਾ ਸਰਗਰਮ ਹੋਏ ਪਏ ਨੇ ਇਨਕਮ ਟੈਕਸ ਵਿਭਾਗ ਦੇ ਵਿੱਚ, ਜਿਹੜੇ ਉਹਨਾਂ ਨੂੰ ਜਾ ਕੇ ਉਹਨਾਂ ਨੂੰ ਬਚਾਉਂਦੇ ਨੇ, ਜਿਹੜੇ ਕਿ ਟੈਕਸ ਚੋਰੀ ਕਰਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਬਚਾਉਂਦੇ ਨੇ, ਦੋ ਨੰਬਰ 'ਚ ਸੈਟਿੰਗਾਂ ਕਰਾ ਕੇ ਉਹਨਾਂ ਦੀ ਬਚਾਉਂਦੇ ਨੇ। ਇਸ ਲਈ ਅਸੀਂ ਰਿਕੁਐਸਟ ਕੀਤੀ ਹੈ ਕਿਉਂਕਿ ਉੱਥੇ ਵੀ ਭ੍ਰਸ਼ਟ ਲੋਕ ਕਈ ਅਧਿਕਾਰੀ ਬੈਠੇ ਹੋਏ ਨੇ, ਉਹਨਾਂ ਨਾਲ ਮਿਲ ਕੇ ਉਹਨਾਂ ਦੇ ਟੈਕਸ ਜਿਹੜੇ ਆ ਉਹ ਖਾ ਜਾਂਦੇ ਨੇ। ਤਾਂ ਸੋ ਅਸੀਂ ਨਿਵੇਦਨ ਕੀਤਾ ਕਿ ਇਹੋ ਜਿਹੇ ਲੋਕਾਂ ਨੂੰ ਦਫ਼ਤਰਾਂ ਵਿੱਚ ਵੜਨ ਤੋਂ ਬੰਦ ਕਰਵਾਇਆ ਜਾਏ ਔਰ ਭ੍ਰਸ਼ਟ ਅਧਿਕਾਰੀ ਜਿਹੜੇ ਉਹਨਾਂ ਦੇ ਉੱਪਰ ਨਜ਼ਰ ਰੱਖ ਕੇ ਇਹਨਾਂ ਲੋਕਾਂ ਦੇ, ਖਾਸ ਕਰਕੇ ਜਿਨ੍ਹਾਂ ਨੇ ਕਿਰਾਏ 'ਤੇ ਦੁਕਾਨਾਂ ਦਿੱਤੀਆਂ ਹੋਈਆਂ ਜਾਂ ਮਕਾਨ ਦਿੱਤੇ ਹੋਏ ਨੇ, ਇਹਨਾਂ ਦੇ ਉੱਪਰ ਨਕੇਲ ਕੱਸੀ ਜਾਵੇ। ਅੱਛਾ, ਇਸ ਤੋਂ ਇਲਾਵਾ ਅਸੀਂ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਜਦੋਂ ਕੋਈ ਕਿਰਾਏਦਾਰ ਆਪਣੀ ਜਾ ਕੇ ਆਇਡੈਂਟੀਫਿਕੇਸ਼ਨ ਦੇ ਆਉਂਦਾ ਥਾਣੇ ਦੇ ਵਿੱਚ, ਉਹਨੂੰ ਰੀਕਨਫਰਮ ਨਹੀਂ ਕੀਤਾ ਜਾਂਦਾ, ਜੋ ਪਹਿਲਾਂ ਵੀ ਅਸੀਂ ਕਿਹਾ ਸੀਗਾ। ਇਸ ਲਈ ਉਹਨਾਂ ਕੋਲ ਮੰਗ ਕੀਤੀ ਹੈ ਕਿ ਇੱਕ ਨਿਯਮ ਬਣਾ ਦਿੱਤਾ ਜਾਵੇ ਕਿ ਜਦੋਂ ਵੀ ਕੋਈ ਉੱਥੇ ਟੈਨੈਂਟ ਫਾਰਮ ਭਰਦਾ ਹੋਵੇ ਉਹਦੇ ਨਾਲ ਉਸ ਘਰ ਦਾ ਜਿਹੜਾ ਮਾਲਿਕ ਹੈ ਉਹ ਆਪਣਾ ਐਫੀਡੇਵਿਟ ਲਗਾਏਗਾ ਕਿ ਮੇਰੇ ਘਰ ਇਹ ਲੋਕ ਰਹਿ ਰਹੇ ਨੇ। ਕਿਉਂਕਿ ਜ਼ਿਆਦਾਤਰ ਦੇਖਣ ਵਾਸਤੇ ਆਇਆ ਕਿ ਕਿਰਾਏਦਾਰ ਤੇ ਆਪਣੀ ਜਾ ਕੇ ਆਇਡੈਂਟੀਫਿਕੇਸ਼ਨ ਦੇ ਆਉਂਦੇ ਨੇ ਉੱਥੇ ਜਾ ਕੇ, ਉਹ ਥੋੜ੍ਹੇ ਦਿਨ ਉੱਥੇ ਰਹਿੰਦਾ, ਉਹ ਫਿਰ ਉਹ ਚਲਾ ਜਾਂਦਾ, ਉਹਦੀ ਜਗ੍ਹਾ 'ਤੇ ਹੋਰ ਦਸ ਲੋਕ ਆ ਜਾਂਦੇ ਨੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੁੰਦੀ ਨਹੀਂ, ਉਹਨਾਂ ਦੀ ਵੈਰੀਫਿਕੇਸ਼ਨ ਹੁੰਦੀ ਨਹੀਂ। ਅਤੇ ਜਿਹਦੇ ਨਾਲ ਕੀ ਹੁੰਦਾ ਕਿ ਜਿਹੜੇ ਲੋਕ ਵੈਰੀਫਿਕੇਸ਼ਨ ਦੇ ਨਾਂ ਦੇ ਉੱਪਰ ਇੱਥੋਂ ਜਾ ਚੁੱਕੇ ਹੁੰਦੇ ਨੇ, ਬਿਨਾਂ ਵੈਰੀਫਿਕੇਸ਼ਨ ਵਾਲੇ ਫਿਰ ਉੱਥੇ ਸਥਾਪਿਤ ਹੋ ਜਾਂਦੇ ਨੇ, ਜਿਹਦੇ ਨਾਲ ਅਪਰਾਧ ਵੀ ਵੱਧਦਾ ਅਤੇ ਸਾਡੀ ਧੀਆਂ ਭੈਣਾਂ ਵੀ ਅਸੁਰੱਖਿਅਤ ਮਹਿਸੂਸ ਕਰਦੀਆਂ। ਇਸ ਤੋਂ ਇਲਾਵਾ ਅਸੀਂ ਇੱਕ ਹੋਰ ਰਿਕੁਐਸਟ ਕੀਤੀ ਸੀਗੀ ਕਿ ਜਿਹੜੇ ਰੇਹੜੀ ਫੇੜੀ ਵਾਲੇ ਆ, ਹੁਣ ਇਹ ਤਾਂ ਹੈ ਨਹੀਂ ਕਿ ਉਹ ਸਾਡੇ ਸਾਥੀ ਨਹੀਂ, ਸਾਡੇ ਭਰਾ ਨਹੀਂ, ਸਾਡੇ ਸ਼ਹਿਰ ਵਾਸੀ ਨਹੀਂ, ਉਹਨਾਂ ਨੂੰ ਬਿਲਕੁਲ ਹੀ ਖਤਮ ਕਰ ਦਿੱਤਾ ਜੇ। ਉਹਨਾਂ ਵਾਸਤੇ ਅਸੀਂ ਕਿਹਾ ਸੀਗਾ ਕਿ ਇਹਨਾਂ ਦੀ ਵਾਸਤੇ ਇੱਕ ਪ੍ਰੋਪਰ ਜਿਹੜਾ ਰੇਹੜੀ ਸਟੈਂਡ ਜਿਹੜਾ ਜਾਂ ਫੜੀ ਸਟੈਂਡ ਹੈ ਉਹ ਬਣਾਇਆ ਜਾਵੇ, ਤਾਂ ਕਿ ਇਹਨਾਂ ਦੇ ਵਪਾਰ ਜਿਹੜੇ ਆ ਉਹ ਵੱਧ ਸਕਣ, ਉਹਨਾਂ ਦੇ ਜਿਹੜੇ ਉਹ ਗਰੀਬੀ ਤਬਕਾ ਜਿਹੜਾ ਉਹ ਥੋੜ੍ਹੇ ਜਿਹੇ ਉੱਚੇ ਉੱਠ ਸਕਣ। ਔਰ ਇਸ ਦੇ ਨਾਲ ਹੀ ਦੁਕਾਨਦਾਰਾਂ ਦੀ ਇੱਕ ਬਹੁਤ ਹੀ ਵੱਡੀ ਸਾਡੇ ਬਾਜ਼ਾਰ ਦੇ ਵਿੱਚ ਖਾਸ ਕਰਕੇ ਇੱਕ ਮੁਸ਼ਕਲ ਹੈ ਕਿ ਉਹਨਾਂ ਨੂੰ ਇੱਕ ਤਾਂ ਪਾਰਕਿੰਗ ਦੀ ਬੜੀ ਸਮੱਸਿਆ ਆਉਂਦੀ ਹੈ, ਇੱਕ ਉਹਨਾਂ ਕੋਲ ਕਸਟਮਰ ਕੋਈ ਆਉਣਾ ਹੁੰਦਾ, ਜਦੋਂ ਟ੍ਰੈਫਿਕ ਦੇਖਦਾ ਨਹੀਂ ਉਹ ਪਿੱਛੇ ਮੁੜ ਜਾਂਦਾ, ਉਹਨਾਂ ਕੋਲ ਆਉਂਦਾ ਨਹੀਂ ਹੈਗਾ। ਤਾਂ ਸੋ ਅਸੀਂ ਬੇਨਤੀ ਇਹ ਕੀਤੀ ਹੈ ਕਿ ਲਾਇਬ੍ਰੇਰੀ ਚੌਂਕ, ਫਿਸ਼ ਮਾਰਕੀਟ ਤੋਂ ਜਿਹੜੇ ਚੌਂਕ ਹੈਗਾ ਵਾ ਔਰ ਇੱਧਰੋਂ ਜਿਹੜਾ ਨਗਰ ਪਾਲਿਕਾ ਚੌਂਕ ਹੈ, ਇਹਦੇ ਵਿੱਚੋਂ ਫੋਰ ਵੀਲਰ ਕੋਈ ਵੀ ਅੰਦਰ ਐਂਟਰ ਨਹੀਂ ਕਰ ਦਿੱਤਾ ਜਾਵੇ, ਚਾਹੇ ਉਹ ਈ ਰਿਕਸ਼ਾ ਹੋਏ ਚਾਹੇ ਉਹ ਫੋਰ ਵੀਲਰਸ ਹੋਣ, ਇਹਨਾਂ ਨੂੰ ਬਿਲਕੁਲ ਐਂਟਰ ਨਾ ਕਰਨ ਦਿੱਤਾ ਜਾਵੇ। ਕਿਉਂਕਿ ਇਹਨਾਂ ਦੇ ਨਾਲ ਕੀ ਹੁੰਦਾ ਕਿ ਜਦੋਂ ਇੱਥੇ ਆ ਕੇ ਡੰਪ ਕਰ ਦਿੰਦੇ ਨੇ ਜਾਂ ਕਿਤੇ ਖੜ੍ਹਾ ਕਰ ਦਿੰਦੇ ਨੇ, ਉਹਦੇ ਨਾਲ ਸਾਰੀ ਸਾਰੀ ਟ੍ਰੈਫਿਕ ਜਾਮ ਹੋ ਜਾਂਦੀ ਹੈ ਅਤੇ ਲੋਕ ਇੱਥੇ ਬਾਜ਼ਾਰ ਦੇ ਵਿੱਚ ਆਉਣਾ ਬਹੁਤ ਮਤਲਬ ਕਿ ਇੱਕ ਆਨਾਕਾਨੀ ਕਰਦੇ ਨੇ ਇੱਥੇ ਆ ਕੇ। ਤਾਂ ਸੋ ਜੇ ਅਗਰ ਤੁਸੀਂ ਇਹ ਚੀਜ਼ ਨੂੰ ਨਹੀਂ ਕਰ ਸਕਦੇ ਤਾਂ ਉਹਦੇ ਇਲਾਵਾ ਵੀ ਸਾਡੇ ਕੋਲ ਇੱਕ ਹੱਲ ਹੈਗਾ ਕਿ ਤੁਸੀਂ ਇੱਕ ਬੈਨ ਕਰ ਦਿਓ ਕਿ ਇੱਥੇ ਕੋਈ ਵੀ ਈ ਰਿਕਸ਼ਾ ਜਾਂ ਫੋਰ ਵੀਲਰ ਬਿਲਕੁਲ ਵੀ ਇੱਥੇ ਖੜ੍ਹਾ ਨਹੀਂ ਹੋਏਗਾ ਬਾਜ਼ਾਰ ਦੇ ਵਿੱਚ। ਅਗਰ ਖੜ੍ਹਾ ਹੁੰਦਾ ਤਾਂ ਉਹਨੂੰ ਟੋ ਕਰਕੇ ਚੱਕ ਕੇ ਲੈ ਕੇ ਜਾਣ ਦੀ ਵਿਵਸਥਾ ਜਿਹੜੀ ਹੈ ਪੁਲਿਸ ਡਿਪਾਰਟਮੈਂਟ ਨੂੰ ਕਰਵਾਉਣ ਵਾਸਤੇ ਆਦੇਸ਼ ਦੇਣ ਔਰ ਉਹਨਾਂ 'ਤੇ ਭਾਰੀ ਜੁਰਮਾਨਾ ਕਰਨ ਔਰ ਇਹ ਕੰਟੀਨਿਊ ਕਰਨ ਔਰ ਇਹਨੂੰ ਬਿਲਕੁਲ ਵੀ ਕਿਸੇ ਦੇ ਫੋਨ ਦੇ ਉੱਪਰ ਜਾਂ ਕਿਸੇ ਰਾਜਨੀਤਿਕ ਬੰਦੇ ਦੇ ਫੋਨ ਦੇ ਉੱਪਰ ਬਖਸ਼ਣ ਨਾ, ਕਿਉਂਕਿ ਦੁਕਾਨਦਾਰਾਂ ਦੇ ਭਲੇ ਵਾਸਤੇ, ਦੁਕਾਨਦਾਰਾਂ ਦੀ ਸੋਰਸ ਆਫ ਇਨਕਮ ਵਧਾਉਣ ਵਾਸਤੇ ਇਹ ਸਭ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਦੁਕਾਨਦਾਰ ਸਾਡੇ ਨੇ ਔਰ ਸਾਡਾ ਸ਼ਹਿਰ ਸਾਡਾ, ਅਤੇ ਉਹਦੀ ਕੀ ਕਹਿੰਦੇ ਆ ਸੁਰੱਖਿਆ ਵਾਸਤੇ ਸਾਨੂੰ ਸੋਚਣਾ ਪੈਂਦਾ। ਠੀਕ ਹੈ। ਇਸ ਤੋਂ ਇਲਾਵਾ ਇੱਕ ਮੰਗ ਅਸੀਂ ਕੀਤੀ ਹੈ ਕਿ ਬੜੇ ਅਪਰਵਾਸੀ ਲੋਕ ਜਿਹੜੇ ਨੇ ਉਹ ਇੱਥੇ ਆ ਕੇ ਕੋਈ ਡੁਪਲੀਕੇਟ ਨਾਮਾਂ ਦੇ ਉੱਪਰ ਆਪਣੀਆਂ ਰੇਹੜੀਆਂ ਲਗਾ ਲੈਂਦੇ ਨੇ ਜਾਂ ਫੂਡ ਜਿਹੜੇ ਸਟਾਲ ਨੇ ਉਹ ਲਗਾ ਲੈਂਦੇ ਨੇ ਔਰ ਉਹਦੇ ਵਿੱਚ ਗੰਦਗੀ ਪਰੋਸਦੇ ਨੇ। ਤੋ ਸਾਨੂੰ ਪਤਾ ਹੈ ਕਿ ਉਹ ਪਰੋਸਦੇ ਨੇ ਅਤੇ ਬਿਲਕੁਲ ਪਰੋਸਦੇ ਨੇ, ਅਤੇ ਉਸ ਤੋਂ ਬਚਣ ਵਾਸਤੇ ਸਾਨੂੰ ਇੱਕ ਜਿਹੜੀ ਡਿਮਾਂਡ ਅਸੀਂ ਕੀਤੀ ਹੈ ਉਹ ਇਹ ਕੀਤੀ ਹੈ ਕਿ ਹਰ ਜਿਹੜੀ ਰੇਹੜੀ ਹੈ, ਫੜੀ ਹੈ ਜਾਂ ਜਿਹੜਾ ਫੂਡ ਸਟਾਲ ਹੈਗਾ ਵਾ, ਉਹਦੇ ਵਿੱਚ ਉਹਦੇ ਅਸਲੀ ਜਿਹੜਾ ਦੁਕਾਨਦਾਰ ਮਾਲਿਕ ਹੈ ਜਿਹੜਾ, ਉਹਦਾ ਨਾਮ ਲਿਖਿਆ ਹੋਵੇ, ਉਹਦੇ ਕਾਰੀਗਰਾਂ ਦੇ ਨਾਮ ਲਿਖੇ ਹੋਣ, ਚਾਹੇ ਹੋਟਲ ਹੋਏ, ਚਾਹੇ ਢਾਬਾ ਹੋਏ, ਚਾਹੇ ਰੈਸਟੋਰੈਂਟ ਹੋਏ। ਇਹ ਕਾਨੂੰਨ ਹਰ ਇੱਕ 'ਤੇ ਇੰਪਲੀਮੈਂਟ ਹੋਣਾ ਚਾਹੀਦਾ ਕਿ ਉਹਨਾਂ ਦੇ ਅੰਦਰ ਕੋਈ ਵੀ ਜਿਹੜਾ ਵਰਕਰ ਕੰਮ ਕਰਨ ਵਾਲਾ ਵੈ ਉਹਦੀ ਬਿਲਕੁਲ ਪਲੇਟ ਦੇ ਉੱਪਰ ਲਿਖ ਕੇ ਉਹਦੇ ਉਹਦੇ ਬਾਹਰ ਨਾਮ ਲਿਖੇ ਹੋਣੇ ਚਾਹੀਦੇ ਆ ਕਿ ਇਹ ਵਿਅਕਤੀ ਜਿਹੜਾ ਅੰਦਰ ਕੰਮ ਕਰ ਰਿਹਾ, ਐਜ਼ ਏ ਵੇਟਰ ਕੰਮ ਕਰ ਰਿਹਾ, ਐਜ਼ ਏ ਕੁੱਕ ਕੰਮ ਕਰ ਰਿਹਾ, ਐਜ਼ ਏ ਸ਼ੈਫ ਕੰਮ ਕਰ ਰਿਹਾ, ਐਜ਼ ਏ ਕੁਛ ਵੀ ਜੋ ਉੱਥੇ ਫੈਕਲਟੀ ਮੈਂਬਰ ਕੋਈ ਵੀ ਉਹ ਕੰਮ ਕਰ ਰਿਹਾ, ਇਹ ਉਹਦੇ ਬਿਲਕੁਲ ਬਾਹਰ ਲਿਖਿਆ ਹੋਣਾ ਚਾਹੀਦਾ। ਔਰ ਨਾਲ ਹੀ ਜਿਹੜੀ ਕਿਚਨ ਹੈਗਾ ਵਾ, ਜਿਹੜੇ ਵੀ ਹੋਟਲ, ਰੈਸਟੋਰੈਂਟ, ਢਾਬਾ, ਬੇਕਰੀਜ਼ ਔਰ ਜਿਹੜੇ ਵੀ ਆ ਫੂਡ ਸਟਾਲ ਜਿਹੜੇ ਲੱਗੇ ਹੋਏ ਨੇ, ਜਿੱਥੇ ਵੀ ਇਹਨਾਂ ਦੀ ਪ੍ਰੈਪਰੇਸ਼ਨ ਹੁੰਦੀ ਹੈ, ਇਹਨਾਂ ਦੀ ਉਹ ਵੀਡੀਓਜ਼ ਜਿਹੜੀਆਂ ਲਾਈਵ ਵੀਡੀਓਜ਼ ਕਿ ਮਤਲਬ ਕੈਮਰੇ ਲਗਾ ਕੇ ਉਹ ਬਾਹਰ ਡਿਸਪਲੇ ਹੋਣੇ ਚਾਹੀਦੇ, ਜਿੱਥੇ ਲੋਕ ਆਪ ਦੇਖ ਸਕਣ, ਆਪ ਉਸ ਚੀਜ਼ 'ਤੇ ਨਜ਼ਰ ਰੱਖ ਸਕਣ ਕਿ ਸਾਨੂੰ ਕੀ ਖਿਲਾਇਆ ਜਾ ਰਿਹਾ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਸਾਡਾ ਧਰਮ ਭ੍ਰਸ਼ਟ ਵੀ ਹੋ ਰਿਹਾ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਆਪਾਂ ਪਿੱਛੇ ਜਿਹੇ ਗਊ ਰੈਕੇਟ ਜਿਹੜਾ ਹ- ਹੱਤਿਆ ਰੈਕੇਟ ਜਿਹੜਾ ਅਸੀਂ ਫੜਿਆ ਸੀਗਾ, ਉਹਦੇ ਵਿੱਚ ਮਰੇ ਹੋਏ ਜੀਵਾਂ ਨੂੰ ਜਿਹੜਾ ਉਹਨਾਂ ਦਾ ਮਾਸ ਹੈ, ਉਹ ਵੀ ਇਹ ਹੋਟਲਾਂ ਦੇ ਵਿੱਚ ਸਪਲਾਈ ਹੋ ਰਿਹਾ ਤੇ ਇਹਦੇ ਨਾਲ ਸਾਡਾ ਧਰਮ ਭ੍ਰਸ਼ਟ ਹੁੰਦਾ ਹੈ। ਤੇ ਔਰ ਜਦੋਂ ਡਿਸਪਲੇ ਹੋਏਗਾ, ਸਾਨੂੰ ਪਤਾ ਹੋਏਗਾ ਕਿ ਬਈ ਉਹ ਜਿਹੜਾ ਫੂਡ ਕਿਸ ਤਰ੍ਹਾਂ ਤਿਆਰ ਹੋ ਰਿਹਾ ਔਰ ਕਿਹਨਾਂ ਹਾਲਾਤਾਂ ਦੇ ਵਿੱਚ ਤਿਆਰ ਹੋ ਰਿਹਾ ਵਾ। ਇਹ ਅਸੀਂ ਦੇਖ ਕੇ ਅਸੀਂ ਤਸੱਲੀ ਕਰ ਸਕਦੇ ਹਾਂ ਕਿ ਜਿਹੜੇ ਅਸੀਂ ਪੈਸੇ ਪੇ ਕਰ ਰਹੇ ਹਾਂ, ਉਹਦੇ ਬਦਲੇ 'ਚ ਸਾਨੂੰ ਨਾ ਤੇ ਕੋਈ ਗਲਤ ਚੀਜ਼ ਮਿਲ ਰਹੀ ਹੈ ਔਰ ਨਾ ਹੀ ਸਾਡਾ ਧਰਮ ਭ੍ਰਸ਼ਟ ਕੀਤਾ ਜਾ ਰਿਹਾ ਔਰ ਸਫਾਈ ਨਾਲ ਸਾਨੂੰ ਅ, ਖਾਣਾ ਪਰੋਸਿਆ ਜਾ ਰਿਹਾ। ਇਸ ਤੋਂ ਇਲਾਵਾ ਅਸੀਂ ਜਿਹੜੀ ਬਹੁਤ ਹੀ ਇੰਪੋਰਟੈਂਟ ਚੀਜ਼, ਹੋਰ ਵੀ ਹੈਗੇ ਆ, ਬਟ ਮੈਂ ਜਿਹੜੀ ਇੰਪੋਰਟੈਂਟ ਇੰਪੋਰਟੈਂਟ ਚੀਜ਼ ਬੋਲੀਆਂ, ਇੱਕ ਦੇਖਿਆ ਜਾਂਦਾ ਕਿ ਹਿੰਦੂ ਧਰਮ ਦੇ ਜਿਹੜੇ ਸਾਡੇ ਨਿਸ਼ਾਨ ਨੇ, ਧਾਰਮਿਕ ਨਿਸ਼ਾਨ ਨੇ, ਧਾਰਮਿਕ ਚਿੰਨ੍ਹ ਨੇ, ਉਹਨਾਂ ਨੂੰ ਇੱਕ ਖਾਣ ਪੀਣ ਦੀ ਵਸਤੂਆਂ ਦੇ ਰੈਪਰਸ ਦੇ ਉੱਪਰ ਜਿਹੜਾ ਉਹ ਅਹ, ਕੀ ਕਹਿੰਦੇ ਅੰਕਿਤ ਕਰ ਦਿੱਤਾ, ਉੱਤੇ ਪ੍ਰਿੰਟ ਕਰ ਦਿੱਤਾ ਜਾਂਦਾ। ਈਵਨ then ਕਿ ਇੱਕ ਬੀੜੀ ਦੇ ਬੰਡਲ ਦੇ ਉੱਪਰ ਵੀ ਗਣੇਸ਼, ਜਿਹਨੂੰ ਕਿਹਾ ਜਾਂਦਾ ਗਣੇਸ਼ ਬ੍ਰਾਂਡ ਦੀ ਹੈਗੀ ਆ, ਉਹਦੇ ਉੱਪਰ ਗਣੇਸ਼ ਜੀ ਦੀ ਫੋਟੋ ਲਗਾਈ ਹੁੰਦੀ ਹੈ। ਇਸ ਤੋਂ ਇਲਾਵਾ ਕਈ ਭੁਜੀਆ ਸਾਨੂੰ, ਸ਼੍ਰੀ ਰਾਮ ਭੁਜੀਆ ਸਾਨੂੰ ਮਿਲੇ ਨੇ ਜਾਂ ਸਾਨੂੰ ਆਟਾ ਇੱਕ ਮਿਲਿਆ, ਤ੍ਰਿਸ਼ੂਲ ਆਟਾ ਮਿਲਿਆ। ਇਹੋ ਜਿਹੇ ਕਾਫੀ ਜਿਹੜੇ ਪ੍ਰੋਡਕਟਸ ਨੇ ਜਿਨ੍ਹਾਂ ਦੇ ਉੱਪਰ ਸਾਡੇ ਧਾਰਮਿਕ ਚਿੰਨ੍ਹ ਜਿਹੜੇ ਅੰਕਿਤ ਕੀਤੇ ਜਾਂਦੇ ਨੇ। ਅਗਰ ਕਿਸੇ ਹੋਰ ਧਰਮ ਦੇ ਉਹ ਧਾਰਮਿਕ ਚਿੰਨ੍ਹ ਜਿਹੜੇ ਆ ਉਹ ਅੰਕਿਤ ਨਹੀਂ ਕੀਤੇ ਜਾ ਸਕਦੇ, ਉਹਨਾਂ ਦੇ ਉੱਪਰ ਪਾਬੰਦੀ ਹੈ, ਤਾਂ ਫਿਰ ਹਿੰਦੂਆਂ ਨੂੰ ਕਿਉਂ ਪਿੱਛੇ ਰੱਖਿਆ ਜਾਂਦਾ ਇਸ ਸਮਾਜ ਦੇ ਵਿੱਚ? ਕਿਉਂ ਨਹੀਂ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਂਦੀ? ਅਗਰ ਅਸੀਂ ਮੰਗ ਕੀਤੀ ਹੈ ਕਿ ਅਗਰ ਕਿਸੇ ਨੇ ਵੀ ਇਹੋ ਜਿਹਾ ਪ੍ਰੋਡਕਟ ਵੇਚਿਆ ਤੇ ਉਹ 'ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਦਰਜ ਕਰਨ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਜਦੋਂ ਦੋ ਦੋ ਮਹੀਨੇ ਜ਼ਮਾਨਤਾਂ ਨਹੀਂ ਪਹਿਲਾਂ ਹੋਣੀਆਂ ਤਾਂ ਉਸ ਤੋਂ ਬਾਅਦ ਪੰਜ ਪੰਜ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ ਤੇ ਫਿਰ ਉਹ ਆਪ ਹੀ ਇਹ ਪ੍ਰੋਡਕਟ ਵੇਚਣੇ ਬੰਦ ਕਰ ਦੇਣਗੇ। ਤੇ ਸੋ ਇਹ ਬੜੀ ਸਾਡੀਆਂ ਕੁਝ ਮੰਗਾਂ ਸੀਗੀਆਂ। ਇਹਨੂੰ ਪਰਸਿਊ ਕਰਨ ਵਾਸਤੇ ਅੱਜ ਜੋ ਏਡੀਸੀ ਸਾਹਿਬ ਨੇ ਕੀ ਕੀਤਾ ਕਿ ਵਿਭਿੰਨ ਡਿਪਾਰਟਮੈਂਟਸ, ਚਾਹੇ ਉਹ ਅ, ਕਰ ਵਿਭਾਗ ਹੈ, ਚਾਹੇ ਉਹ ਨਗਰ ਪਾਲਿਕਾ ਸੰਬੰਧਿਤ, ਜਿਹੜੇ ਜਿਹੜੇ ਵੀ ਕੰਮ ਜਿਹੜੇ ਜਿਸ ਜਿਸ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਉਹਨਾਂ ਨੂੰ ਉਹਨਾਂ ਨੇ ਲੈਟਰ ਕੱਢਣ ਦੇ ਆਦੇਸ਼ ਦੇ ਦਿੱਤੇ ਹੈ। ਸੋਮਵਾਰ ਨੂੰ ਸਾਰਿਆਂ ਕੋਲ ਲੈਟਰ ਚਲੇ ਜਾਣਗੇ ਔਰ ਬਹੁਤ ਸਖਤੀ ਦੇ ਨਾਲ ਤੁਸੀਂ ਇਹ ਜਿਹੜੇ ਜਿਨ੍ਹਾਂ ਨੇ ਦੁਕਾਨਾਂ ਮਕਾਨ ਕਿਰਾਏ ਤੇ ਦਿੱਤੇ ਆ ਨਾ, ਤਿਆਰੀ ਕਰ ਲਓ, ਤੁਹਾਡੇ ਤੇ ਬਹੁਤ ਜਲਦੀ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਕਾਨੂੰਨ ਦੇ ਅਕੋਰਡਿੰਗ ਤੁਹਾਡੇ ਤੇ ਕਹਿਰ ਵਰਸਣ ਵਾਲਾ ਹੈ। ਤੁਸੀਂ ਆਪਣੇ ਆਪ ਨੂੰ ਸੇਵ ਕਰਨਾ ਚਾਹੁੰਦੇ ਹੋ ਤੇ ਇਮੀਡੀਏਟਲੀ ਆਪਣੇ ਦੁਕਾਨਦਾਰਾਂ ਦੀ ਜ਼ਿੰਮੇਵਾਰੀ ਨਾਲ ਵੈਰੀਫਿਕੇਸ਼ਨ ਕਰਵਾਓ, ਠੀਕ ਹੈ, ਔਰ ਪ੍ਰਾਪਰਟੀ ਟੈਕਸ ਪ੍ਰੋਪਰ ਤਰੀਕੇ ਨਾਲ ਭਰ ਕੇ ਉਹ 'ਤੇ ਦੱਸੋ ਕਿ ਕਿੰਨਾ ਕਿਰਾਇਆ ਤੁਸੀਂ ਲੈ ਰਹੇ ਹੋ ਔਰ ਕਿੰਨਾ ਤੁਸੀਂ ਅਹ, ਦੁਕਾਨਾਂ ਨੂੰ, ਕਿਹੜੀਆਂ ਪ੍ਰਾਪਰਟੀ ਨੂੰ ਤੁਸੀਂ ਕਿਰਾਏ ਤੇ ਦਿੱਤਾ ਹੋਇਆ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ, ਬੰਮ ਬੰਮ ਭੋਲੇ। ਇੱਕ ਆਧਾਰ ਕਾਰਡ ਦੀ ਗੱਲ ਵਿੱਚ ਰਹਿ ਗਈ ਕਿ ਆਧਾਰ ਕਾਰਡ ਜਿਹੜੇ ਡੁਪਲੀਕੇਟ ਜਿਨ੍ਹਾਂ ਨੇ ਜਿਨ੍ਹਾਂ ਨੇ ਬਣਾਇਆ ਨਾ, ਉਹਨਾਂ ਤੇ ਵੀ ਨਕੇਲ ਕੱਸੀ ਜਾ ਰਹੀ ਹੈ। ਜੈ ਸ਼ੰਕਰ ਜੀ।